ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਸ਼ਹਿਰ ਪੱਟੀ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਠੀਕ ਹੈ ਜੀ, ਨੇੜੇ ਚੁਬਾਰਾ ਸਾਹਿਬ ਗੁਰਦੁਆਰਾ ਹੈਗਾ ਦੋਸਤੋ, ਤੇ ਵੀਰ ਨਿਤਿਨ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਤੇ ਵਿਕਰੀ ਵਾਲੇ ਪਸ਼ੂ ਆ ਕਾਫੀ ਜਿਹੜੇ ਤੁਹਾਨੂੰ ਇਸ ਘਰੋਂ ਦੇਖਣ ਦੇ ਵਿੱਚ ਮਿਲਦੇ ਆ, ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਬਾਈ ਨਿਤਿਨ ਹੁਣੀ ਕਰਦੇ ਆ ਰਹੇ ਆ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾ ਦਾਂਗੇ ਤੇ ਦੋ ਮੱਝਾਂ ਹੋਣਗੀਆਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਬਾਈ ਨਿਤਿਨ, ਕੀ ਹਾਲ ਚਾਲ ਭਰਾ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਠੀਕ ਠਾਕ ਜੀ?
ਹਾਂਜੀ।
ਠੀਕ ਆ। ਅੱਛਾ ਨਿਤਿਨ ਬਾਈ, ਪਸ਼ੂ ਅੱਜ ਕਿੰਨੇ ਟੋਟਲ ਓਵਰਆਲ ਆਪਣੇ ਕੋਲ ਕਿੰਨੇ ਵਿਕਾਊ ਹੈ ਜੀ?
ਅੱਜ ਆਪਾਂ ਤੁਹਾਨੂੰ ਵਿਖਾਵਾਂਗੇ ਪੰਜ ਵਹਿੜਾਂ ਤੇ ਦੋ ਮੱਝਾਂ ਵਿਖਾਵਾਂਗੇ।
ਹਾਂਜੀ, ਦੋ ਮੱਝਾਂ, ਪੰਜ ਵਹਿੜਾਂ।
ਹਾਂਜੀ ਹਾਂਜੀ।
ਸੂਏ ਸੂਏ ਕਿੰਨੇ ਕੁ ਨਗ ਹੈਗੇ ਅੱਜ ਵਹਿੜਾਂ ਦੇ ਵਿੱਚ?
ਸੂਏ ਹੋਏ ਮੱਝਾਂ ਦੇ ਦੋਵੇਂ ਸੂਈਆਂ ਐ ਤੇ ਵਹਿੜਾਂ ਸੂਈਆਂ ਤਿੰਨ।
ਹਾਂ, ਤਿੰਨ ਵਹਿੜਾਂ ਸੂਈਆਂ ਨੇ, ਹੈ ਸਾਰੀਆਂ ਅੱਜ ਕ੍ਰੋਸ ਅੰਗ ਹੀ ਹੈ।
ਹਾਂਜੀ, ਦੋ ਗੱਭਣਾਂ। ਸਾਰੀਆਂ ਕਰੋ।
ਠੀਕ ਆ ਜੀ, ਸਾਹੀਵਾਲ ਦਾ ਪੱਖ ਬਥੇਰੇ ਹੋਊਗਾ, ਬਾਕੀ ਕ੍ਰੋਸ ਅੰਗ ਦੇ ਵਿੱਚ ਹੀ ਆ। ਤੇ ਨਿਤਿਨ ਭਾਈ ਕਰੀਏ ਸਟਾਰਟ ਫਿਰ, ਕਿਹੜੇ ਪਾਸਿਓਂ ਕਰਦੇ ਆ?
ਉਦੋਂ ਕਰਦੇ ਸ਼ੁਰੂ।
ਲਓ ਜੀ, ਪਾਓ ਚਾਨਣਾ ਵੀਰ ਜੀ, ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ ਦੂਜਾ ਸੂਆ, ਮੂੰਹ ਛੇ ਦੰਦ, ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਹੈ।
ਹਾਂਜੀ, ਅੱਛਾ ਜੀ, ਤੇਰਾਂ ਚੌਦਾਂ ਕਿਲੋ ਬੌਲਾ ਤਿਆਰ ਹੈ ਤੇ ਮੂੰਹੋਂ ਛਿੱਗੀ ਹੈ ਦੋਸਤੋ, ਛੇ ਦੰਦ ਦਾ।
ਬੋਲਾ ਤਿਆਰ ਹੈ, ਛੇ ਦੰਦ, ਪਰਸੋਂ ਦੀ ਸੂਈ ਹੈ ਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਪਰਸੋਂ ਦੀ।
ਹਾਂਜੀ,
ਠੀਕ ਹੈ ਜੀ, ਪਰਸੋਂ ਦੀ ਤੇਰਾਂ ਚੌਦਾਂ ਹੁਣ ਨੈਟ ਜਿਹੜਾ ਪਹੁੰਚਵਾ ਦਾਂਗੇ ਬੌਲਾ।
ਚੌਦਾਂ ਕਿਲੋ ਕੋਈ।
ਤੇ ਨਿਤਿਨ ਭਾਈ ਮਗਰ ਬੱਚਾ ਕੀ ਇਹਦੇ?
ਮਗਰ ਇਹਦੇ ਫੀਮੇਲ ਕਾ ਬੱਚੀ ਹੈ ਜੀ। ਹਾਂਜੀ, ਬੱਚੀ ਵੀ ਟੀਕੇ ਦੀ ਹੈ, ਚੰਗੀ ਆ।
ਬੱਚੀ ਹੈ, ਫੀਮੇਲ ਕਾਫ। ਠੀਕ ਹੈ ਜੀ, ਫੀਮੇਲ ਕਾਫ ਆ ਦੋਸਤੋ, ਟੀਕੇ ਦੀ ਬੱਚੀ ਆ।
ਹਾਂਜੀ,
ਠੀਕ ਹੈ ਜੀ, ਚੰਗੇ ਸੀਮਨ ਚੰਗੀ ਬਰੀਡ ਦੇ ਵਿੱਚ ਪੈਂਦੀ ਆ ਬੱਚੀ ਮਗਰ, ਤੇ ਆਪ ਕ੍ਰੋਸ ਅੰਗ ਦੇ ਵਿੱਚ ਆ, ਤੇ ਥਣ ਭਾਂਡਾ ਚੰਗਾ।
ਪਹਿਲੀ ਤਰੀਕ ਨੂੰ ਮੈਂ ਮਹੀਨੇ ਦਊਂਗਾ ਚੱਲ ਮੈਂ ਉਹ ਵੀ ਗਿਆਰਾਂ ਬਾਰਾਂ ਦਿਨ ਲਾਦਾ।
ਤੇ ਅੱਜ ਹੀ ਤਕਰੀਬਨ ਤੀਜੇ ਦਿਨ ਦੀ ਸੂਈ ਦੇ ਥੱਲੇ ਤੇਰਾਂ ਚੌਦਾਂ ਚੌਦਾਂ ਲੀਟਰ ਬੌਲਾ ਬਿਲਕੁਲ ਰੈਡੀ ਆ, ਹਾਜ਼ਰ ਆ।
ਮੈਂ ਵੀ ਮੈਂ ਮੈਂ ਬਿਆਨਾ ਪੰਜ ਹਜ਼ਾਰ ਲੈਣਾ ਹੀ।
ਸੋ ਚੰਗੇ ਮਿਲਕ ਦੀ ਉਮੀਦ ਕਰ ਸਕਦੇ ਆ। ਬਾਕੀ ਥਣ ਚੱਡਾ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਤੇ ਨਿੱਗਰ ਆ।
ਪੰਜਾਹ ਪੰਜ ਹਜ਼ਾਰ ਵੀ ਜਾਂਦਾ ਰਹੇ।
ਠੀਕ ਆ ਜੀ, ਪਿੰਡੇ ਦੀ ਵੇਖੀਏ, ਸਰੀਰਕ ਬਣਤਰ ਵੇਖੀਏ ਤੇ ਪੂਰੀ ਨਿੱਗਰ। ਆਹ ਦੇਖੋ,
ਹੁਣ ਉਹ ਆਂਦਾ ਮੈਂ ਤੇਰੇ ਪੰਜ ਦਿਨ ਕੱਢ ਦਿੱਤੇ ਤੂੰ
ਲਓ ਜੀ।
ਆਹ ਕਰੋ ਚੈੱਕ ਜੀ।
ਆਂਦਾ ਵੀ ਆਉਂਦਾ ਰਹੇਗਾ।
ਠੀਕ ਹੈ ਜੀ, ਕੰਨੀ ਵਾਲੇ ਦੰਦ ਪਏ ਅਜੇ ਜੀ।
ਹਾਂਜੀ,
ਲਓ
ਫਿਰ ਮੈਂ ਕਿਹਾ ਵੀ ਮੈਂ ਤੂੰ ਸੂਈ ਦੀ ਵਾਸੀ ਲੈਣੀ।
ਲਓ ਜੀ, ਆ ਛਿੱਗੀ ਹੈ ਦੋਸਤੋ। ਠੀਕ ਆ, ਮੂੰਹੋਂ ਛਿੱਗੀ ਆ, ਦੂਜਾ ਸੂਆ। ਠੀਕ ਆ ਜੀ, ਥਣ ਭਾਂਡਾ ਤੁਸੀਂ ਵੇਖੋ, ਆਰਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਆ, ਐਕਸਟਰਾ ਆਰਡੀਨਰੀ। ਹਵਾਨਾ ਜਿੰਨਾ ਦੋਸਤੋ ਅੱਗੇ ਨੂੰ ਆ, ਓਨਾ ਹੀ ਬੈਕ ਸਾਈਡ ਨੂੰ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ। ਠੀਕ ਆ, ਬਾਕੀ ਥਣ ਤੁਹਾਨੂੰ ਪੂਰਾ ਮੁੱਠੀ ਵਾਲਾ, ਹਾਥੀ ਚਵਾਈ ਵਾਲਾ ਥਣ ਆ, ਸੋ ਚਵਾਈ ਵਧੀਆ ਕਰਾ ਦੂਗੀ। ਠੀਕ ਆ, ਬਾਕੀ ਚਵਾ ਵੀਰ ਤੋਂ ਪੁੱਛ ਲੈਣੇ ਆ। ਨਹੀਂ ਤਾਂ ਭਾਈ ਕਿੰਨੇ ਕੁ ਡੰਗ ਚਵਾਈ ਕੀਤੀ, ਕਿਵੇਂ ਨਿਕਲੀ ਆ?
ਇਹ ਚਵਾਈ ਦੀ ਸੰਧੂ ਸਾਹਿਬ ਅੱਜ ਹਿਸਾਬ ਨਾਲ ਤੀਜਾ ਦਿਨ ਆ। ਪਰਸੋਂ ਸ਼ਾਮਾਂ ਨੂੰ ਸੂਈ ਸੀ।
ਹਾਂਜੀ,
ਪਰਸੋਂ ਸ਼ਾਮਾਂ ਨੂੰ ਮਤਲਬ ਰਾਤ ਬੱਚਾ ਚੰਗਾ ਕੇ ਤਿੰਨ ਕਿਲੋ ਕੱਢਿਆ ਸੀ ਤੇ ਮੁੜ ਕੇ ਕੱਲ ਵੀ ਚਵਾਈ ਹੋਈ ਆ ਤੇ ਕੱਲ ਸ਼ਾਮਾਂ ਨੂੰ ਹੋਈ ਤੇ ਅੱਜ ਸਵੇਰੇ ਹੋਈ ਆ।
ਹੂੰ,
ਮਤਲਬ ਚਾਰ ਚਵਾਈਆਂ ਹੋ ਚੁੱਕੀਆਂ ਆ, ਪੰਜਵੀਂ ਅੱਜ ਹੋਣੀ ਆ।
ਚੰਗੀ ਬੈਸਟ ਆ ਚਵਾਈ।
ਮੈਂ ਕੋਈ ਥਣਾਂ ਨੂੰ ਧਾਰ ਬਣਾ ਮਾਰੇ, ਗਰੰਟੀ ਉਹ ਥਣ ਵੱਧ ਘੱਟਦੀ ਵੀ ਹੋਵੇ।
ਹੂੰ, ਠੀਕ ਆ।
ਚਵਾਈ ਇੱਕ ਨੰਬਰ ਆ, ਕੋਈ ਘਰੂੜ ਨਹੀਂ ਆ। ਆ ਲਓ ਜੀ,
ਹੂੰ, ਆਹ ਦੇਖੋ ਜੀ, ਠੰਡੀ ਧੀਰੀ ਆ ਦੋਸਤੋ, ਸੀਲ ਸਾਊ ਪੂਰੀ ਆ, ਠੀਕ ਆ। ਬਾਕੀ ਆ ਤੁਸੀਂ ਨਾਰਮਲੀ ਦੇਖ ਸਕਦੇ ਹੋ, ਠੀਕ ਆ।
ਬਾਕੀ ਸੰਧੂ ਸਾਹਿਬ ਇਹਨਾਂ ਲਿੱਸੀ ਨਹੀਂ ਹੋਣਾ ਮਾਸਾ ਵੀ ਹੋਰ।
ਉਮੀਦ ਕਿੰਨੀ ਗਾ ਨਿਤਿਨ ਇੱਥੋਂ ਦੁੱਧ ਦੀ?
ਇਹ ਸੰਧੂ ਸਾਹਿਬ ਇਹਨੇ ਬਾਈ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਵੀਹ ਕਿਲੋ ਦੇ ਦੇ ਬਾਈ ਦਿੱਤਾ ਪਹਿਲਾਂ ਨੇ, ਤੇ ਕੀ ਉਮੀਦ ਕਰਦੇ ਸੀ ਪੱਚੀ ਕਿਲੋ ਦੀ।
ਹਾਂ ਹਾਂ, ਪੱਚੀ ਕਿਲੋ।
ਠੀਕ ਹੈ, ਹਾਂਜੀ। ਤੇ ਪਰ ਆਪਾਂ ਜਿਸ ਹਿਸਾਬ ਨਾਲ ਗਰਮੀ ਪੈਣੀ ਅੱਗੇ, ਚਲੋ ਹੁਣ ਦੋ ਚਾਰ ਦਿਨ ਠੰਡਾ ਸੀ, ਤੇ ਬਾਕੀ ਜਿੰਨੀ ਕੁ ਗਰਮੀ ਹੁਣ ਗਾਂਹ ਪਊਗੀ ਤੇ ਆਪਾਂ ਜ਼ਿਆਦਾ ਨਹੀਂ ਤੇ ਵੀਹ ਬਾਈ ਕਿਲੋ ਹੀ ਕਵਾਂਗੇ, ਕਿਉਂਕਿ ਇਸ ਟਾਈਮ ਚੌਦਾਂ ਤੋਂ ਦੁੱਧ ਵੀਹੋਂ ਬਾਹਰ ਹੋਊਗਾ, ਚੌਦਾਂ ਤੋਂ ਪੰਦਰਾਂ ਲੀਟਰ ਪਰਸੋਂ ਹੀ ਸੂਈ ਥੱਲੇ ਬੋਲਾ ਜਿਹੜਾ ਤਿਆਰ ਆ।
ਹਾਂ, ਮਤਲਬ ਕਿ ਭੈਣ ਭਰਾਵਾਂ ਨੂੰ ਇੰਨਾ ਖੁੱਲਾ ਸੱਦਾ ਦੇ ਦਈਏ ਵੀ ਵੀਹ ਤੋਂ ਬਾਹਰ ਬਾਹਰ ਹੀ ਹੋਊਗਾ ਦੁੱਧ। ਹਾਂ ਬਿਲਕੁਲ ਬਿਲਕੁਲ, ਉਮੀਦ ਕਰ ਸਕਦੇ ਚੰਗੇ ਦੁੱਧ ਦੀ ਤੇ
ਹਾਂਜੀ। ਬਾਕੀ ਜੇ ਕੋਈ ਅੱਗੇ ਸਾਂਭ ਸੰਭਾਲ ਦੀ ਗੱਲ ਹੈ ਜੀ, ਜਾ ਕੇ ਭਾਵੇਂ ਵੀਹ ਕਿਲੋ ਵੀ ਕਰ ਲਏ, ਕੋਈ ਦਸ ਕਿਲੋ ਵੀ ਰਹਿਣ ਦੇ, ਕੋਈ ਪੱਚੀ ਕਿਲੋ ਵੀ ਚੋਲੇ, ਇਹ ਬਿਲਕੁਲ ਸੇਵਾ ਦਾ ਜਿੰਨਾ ਹੈਗਾ ਚਵਾ ਕੇ ਦੇ ਦਾਂਗੇ।
ਸੇਵਾ ਦਾ ਦੁੱਧ। ਤੇ ਕੀ ਕੀ ਮੁੱਲ ਰਹੂਗਾ ਇਹਦਾ?
ਮੁੱਲ ਦੇ ਇਹਦਾ ਭਾਵੇਂ ਸੱਤਰ ਹਜ਼ਾਰ ਕਰਾ ਲਓ, ਪੈਂਹਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਛੱਡ ਦਾਂਗੇ।
ਹੂੰ ਪੈਂਹਠ ਹਜ਼ਾਰ ਚੋਂ, ਠੀਕ ਠੀਕ ਆ।
ਹਾਂਜੀ, ਚੌਂਹਠ ਹਜ਼ਾਰ ਦੀ ਵੈਟ ਦੇ ਦਾਂਗੇ।
ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਇੱਕ ਹਜ਼ਾਰ ਮਾਨਤਾਨਾ, ਚੌਂਹਠ ਹਜ਼ਾਰ ਦੀ ਲੈ ਦੇ।
ਬਾਕੀ ਹੋਰ
ਹਾਂਜੀ
ਖੁੱਲਾ ਮਾਨਦਾਨ ਜਿੰਨਾ ਹੋਊਗਾ, ਜੋ ਸੱਜਣ ਮਿੱਤਰ ਜੇ ਕੋਲ ਲੈਣ ਬੈਠੂਗਾ ਤੇ ਦੇ ਕੇ ਤੋਰਾਂਗੇ।
ਹਾਂਜੀ, ਹਾਂ ਠੀਕ ਆ ਜੀ।
ਹਾਂਜੀ। ਤੇ ਕੋਈ ਕਿਸੇ ਗੱਲੋਂ ਵੀ ਇਹਦਾ ਲਾਮਾ ਨਹੀਂ ਹੈਗਾ, ਥਣ ਵੱਧ ਘੱਟ ਨਿਕਲੂ ਤਾਂ ਵੀ ਆਪਣੀ ਜ਼ਿੰਮੇਵਾਰੀ, ਅਗਲੇ ਘਰ ਤੱਕ ਦੀ ਜ਼ਿੰਮੇਵਾਰੀ ਹੋਊਗੀ।
ਲਓ ਵੀ ਦੋਸਤੋ, ਠੀਕ ਆ। ਹੂੰ ਲਓ ਜੀ,
ਬੇਨਤੀ ਇਹੋ ਕਰਾਂਗੇ ਵੀ ਆਪਦੇ ਦੋਵੇਂ ਟਾਈਮ ਤਸੱਲੀ ਕਰ ਲੇ। ਜੇ ਕੋਈ ਨਹੀਂ ਆ ਸਕਦਾ ਤੇ ਆਨਲਾਈਨ ਆਪਣੇ ਕੋਲ ਵਧੀਆ ਸਿਸਟਮ ਹੈ ਵੀ ਮਤਲਬ ਵੀਡੀਓ ਕਾਲ ਤੇ ਦੋਵੇਂ ਟਾਈਮ ਚੁਆਈ ਕਰਾ ਸਕਦਾ।
ਟਾਈਮ ਟੂ ਟਾਈਮ ਹੈ।
ਬਿਲਕੁਲ।
ਚਲੋ ਠੀਕ ਆ ਜੀ। ਅੱਗੇ ਨਿਤਿਨ ਭਾਈ ਇੱਕ ਸੈਕਿੰਡ ਨੰਬਰ ਤੇ ਜਿਹੜੀ ਇਹ ਬੈਡ ਆਪਣੇ ਕੋਲ।
ਸੰਧੂ ਸਾਹਿਬ ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੀ ਹੈ ਜੀ।
ਅੱਛਾ ਜੀ,
ਹਾਂਜੀ, ਵੱਛੀ ਮਗਰ ਆ ਤੇ ਇਸ ਟਾਈਮ ਕੋਈ ਤੇਰਾਂ ਕੁ ਕਿਲੋ ਮੰਨ ਲਓ ਇਸ ਟਾਈਮ ਬੋਲਾ ਦੁੱਧ ਥੱਲੇ ਤਿਆਰ ਆ।
ਓਕੇ। ਦੁੱਧ ਤੇ ਆਈ ਗਈ ਪੰਜਵੇਂ ਛੇਵੇਂ ਤੇ, ਤੇ ਤੇਰਾਂ ਚੌਦਾਂ ਲੀਟਰ ਜਿਹੜਾ ਤਿਆਰ ਹੈ ਜੀ, ਤੇਰਾਂ ਕਿਲੋ ਆ ਠੰਡਾ ਕਰਕੇ।
ਬਿਲਕੁਲ ਜੀ, ਤੇ ਤੇਰਾਂ ਕਿਲੋ ਮੰਨੋ ਜੀ। ਹਾਂਜੀ, ਇਹ ਵੀ ਮੂੰਹ ਛੇ ਦੰਦ ਮੂੰਹ, ਇਹ ਵੀ ਸੂਆ ਦੂਜਾ ਹੀ ਹੈ।
ਛਿੱਗੀ ਆ, ਸੂਆ ਦੂਜਾ, ਥੱਲੇ ਫੀਮੇਲ ਬੱਚੇ ਨੂੰ ਜਨਮ ਦਿੱਤਾ।
ਹਾਂਜੀ, ਬਲੈਕ ਕਲਰ ਦੀ ਇਹਦੀ ਸੇਮ ਇਦਾਂ ਦੀ ਵੱਛੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਆ ਤੇ ਤੇਰਾਂ ਘੱਟੋ ਘੱਟ ਵੀ ਠੰਡਾ ਕਰਕੇ, ਠੀਕ ਹੈ, ਝੱਗ ਮਾਰ ਕੇ ਬਿਲਕੁਲ ਠੰਡਾ ਕਰਕੇ ਦੁੱਧ ਤੇਰਾਂ ਕੁ ਕਿਲੋ ਦੀ ਮਿਲਕ ਕਪੈਸਿਟੀ ਅੱਜ ਛੇਵੇਂ ਦਿਨ ਦੇ ਵਿੱਚ ਸੂਈ ਹੈ, ਠੀਕ ਹੈ। ਸਮਾਂ ਜਿਹੜਾ ਛੇਵਾਂ ਦਿਨ।
ਆ ਲਓ ਜੀ,
ਆਹ ਦੇਖੋ ਜੀ, ਮੂੰਹ ਛੇ ਦੰਦ, ਠੀਕ ਹੈ ਜੀ।
ਇਹ ਵੀ ਛੇਵਾਂ ਚੁੱਕਣ ਦਾ ਹੀ ਹੈ ਪਏ ਆ।
ਕੰਨੀ ਵਾਲੇ ਦੰਦ ਹਜੇ ਬਿਲਕੁਲ ਪਏ ਆ, ਠੀਕ ਹੈ, ਦੁੱਧ ਦੰਦ ਆ ਕੰਨੀ ਵਾਲੇ, ਬਾਕੀ ਛਿੱਗੀ ਹੋ ਗਈ ਹੈ, ਠੀਕ ਹੈ ਜੀ। ਲਓ ਜੀ, ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਦੋਸਤੋ, ਕੋਈ ਛੋਟਾ ਜਿਹਾ ਥਣ ਨਹੀਂ, ਠੀਕ ਆ। ਇਹ ਨਾ ਕੋਈ ਵੀਰ ਦਿੱਕਤ ਸਮਝੇ ਵੀ ਛੋਟਾ ਜਿਹਾ ਥਣ, ਹੱਥੀ ਚਵਾਈ ਵਧੀਆ ਕਰਾ ਦੂਗੀ, ਠੀਕ ਆ। ਵੇਖੋ ਬਿਲਕੁਲ ਲੰਬਾਈ ਦੇ ਵਿੱਚ ਆ ਥਣ ਕੋਈ। ਐਨੀਮਲ ਜਿਹੜੇ ਆਲਮੋਸਟ ਦੋਸਤੋ ਜਿੰਨੇ ਵੀ ਆਉਂਦੇ ਸਾਫ ਸੁਥਰੇ ਆਉਂਦੇ ਆ ਇਸ ਕਿੱਲੇ ਦੇ ਉੱਪਰ ਵੀ। ਬਾਕੀ ਤਸੱਲੀ ਤੁਹਾਡੀ ਆਪਦੀ ਸਮਝ ਨਾਲ ਬਾਈ ਹੋਣੀ ਲੈ ਕੇ ਆਉਂਦੇ ਆ, ਬਾਕੀ ਤੁਹਾਡੀ ਸਮਝ ਚੱਲਣੀ ਆ, ਜਿਹੜੇ ਜਿਹੜੇ ਵੀਰ ਨੇ ਤਸੱਲੀ ਕਰਨੀ ਆ, ਜਿੱਦਾਂ ਕਰਨੀ ਉੱਦਾਂ ਬਾਈਆਂ ਦਾ ਵੀ ਕਰਵਾਵਾਂਗੇ, ਠੀਕ ਆ।
ਲਓ ਜੀ,
ਤੇ ਨਿਤਿਨ ਭਾ ਆ ਕੀ ਫਿਰ ਲੈਣ ਦੇਣ ਦਾ ਮੁੱਲ ਕੀ ਰਹੂਗਾ?
ਮੁੱਲ ਤੇ ਸੰਧੂ ਸਾਹਿਬ ਇਹਦਾ ਪੰਜਾਹ ਹਜ਼ਾਰ ਕਰਦੇ ਆ, ਸੰਤਾਲੀ ਹਜ਼ਾਰ ਰੁਪਏ ਦੇ ਵੈੜ ਦੇ ਵਿੱਚੋਂ ਮਾਨਦਾਨ ਕਰ ਦਾਂਗੇ।
ਹਾਂ ਸੰਤਾਲੀ ਚੋਂ।
ਹਾਂਜੀ।
ਠੀਕ ਹੈ ਜੀ। ਥੱਲੇ ਬੱਚਾ ਫੀਮੇਲ ਕਾਫ ਆ।
ਇਹ ਫਿੱਕੀ ਆ, ਫਿੱਕੀ ਫੋਨ ਕਰਕੇ ਬਈ ਉਦਾਂ ਵੈੜ ਰਾਜੀ ਪੂਰੀ।
ਹੂੰ, ਠੀਕ ਹੈ ਜੀ, ਠੀਕ।
ਹਾਂਜੀ
ਚਲੋ ਹੋ ਜੂ ਸਿਹਤ ਮੇਨਟੇਨ।
ਹਾਂਜੀ
ਇਸ ਤੋਂ ਬਾਅਦ ਆਹ ਆ ਗਈ ਆਪਣੇ ਕੋਲ ਜੀ, ਹੈ ਇਹ ਇੱਕ ਇਹ ਕਿਹੜੀ ਬਰੀਡ?
ਹਾਂਜੀ। ਇਹ ਸ਼ਾਹੀ ਇਹ ਸਾਹੀਵਾਲ ਦਾ ਕ੍ਰਾਸ, ਸਾਹੀਵਾਲ ਦੀ ਦੇ ਵਿੱਚ ਹੀ ਆਉਂਦੀ ਹੈ ਜੀ।
ਸਾਹੀਵਾਲ।
ਇਹ ਰੰਗ ਵੇਖਣ ਨੂੰ ਬਹੁਤ ਘੱਟ ਮਿਲਦਾ ਹੈ, ਕਿਤੇ ਸੌ ਜਾਂ ਕੋਈ ਇੱਕ ਅੱਧੀ ਗਾਂ ਹੀ ਮਿਲਦੀ ਇਹੋ ਜੀ।
ਹਾਂ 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 ਰੰਗ ਜਿਹੜਾ ਦੋਸਤੋ ਵੱਖਰਾ ਜਿਹਾ, ਠੀਕ ਆ।
ਹਾਂਜੀ।
ਥੋੜੀਆਂ ਜਿਹੀਆਂ ਧਾਰੀਆਂ ਜਿਹੀਆਂ, ਜਿਵੇਂ ਕਹਿ ਲਈਏ ਨਾ ਵੀ ਕੰਬੀਨੇਸ਼ਨ ਹੈਗਾ ਬਲੈਕ ਦਾ, ਬਲੈਕ ਧਾਰੀਆਂ ਵਿੱਚ ਬਰਾਊਨ ਕਲਰ ਦੇ ਵਿੱਚ, ਕਾਫੀ ਕਲਰ ਦੇ।
ਸ਼ੇਰ। ਬਾਕੀ ਸੰਧੂ ਸਾਹਿਬ ਪਲੀ ਪੁਲੀ ਬਹੁਤ ਚੰਗੀ ਹੈ।
ਪੋਲੀ ਪੂਲੀ ਦਾ ਮੈਣਾ ਪੂਰਾ ਮਾਲੀਆਂ ਵਰਗੀ ਆ। ਠੀਕ ਹੈ ਜੀ। ਨਿਤਿਨ ਬਾਈ, ਇਹ ਲੈਂਦੀ ਆ ਦਿਨ ਅਜੇ
ਇਹ ਦਿਨ ਲੈਂਦੀ ਦਸ ਜੀ, ਦਸ ਦਿਨ ਲੈਂਦੀ ਹੈ ਜੀ।
ਦਸ ਦਿਨ। ਸੂਆ ਤੀਜਾ ਦੂਜਾ ਹੋਊਗਾ ਜੀ, ਮੂੰਹੋਂ ਛੇ ਦੰਦ ਆ।
ਸੂਆ ਦੂਜਾ, ਇਹ ਵੀ ਛੇ ਦੰਦ ਹੀ ਆ ਮੂੰਹ। ਹਾਂਜੀ।
ਅੱਜ ਛਿੱਗੀ ਛਿੱਗੀਆਂ ਦੀ ਗਿਣਤੀ ਜ਼ਿਆਦੀ ਆ ਦੋਸਤੋ, ਦੂਜੇ ਦੂਜੇ ਸੂਬੇ ਆ। ਇੱਕ ਕਹਿ ਦੇਣਾ ਦੂਜੇ ਸੂਬੇ, ਇੱਕ ਦੋਸਤੋ ਦੰਦ ਮੂੰਹ ਪੁੱਟ ਕੇ ਦੰਦ ਵੀ ਦਿਖਾ ਦੇਣੇ, ਠੀਕ ਹੈ ਜੀ।
ਮੂੰਹੋਂ ਪੁੱਟ ਕੇ।
ਇਹ ਤਾਂ ਹੋ ਜਾਂਦੀ ਹੈ ਗੱਲ ਵੀ ਛਿੱਗੀ ਆ, ਦੂਜਾ ਸੂਆ ਮੰਨ ਲੈਂਦੇ ਆਪਾਂ, ਚਲੋ।
ਇਹ ਸੰਧੂ ਸਾਹਿਬ ਵੀ ਕਹਿ ਲਓ ਵੀ ਇਹ ਵੀ ਮੱਝ ਹੀ ਹੈ ਦੂਜੀ ਜੀ, ਮੱਝ ਹੈ ਪੂਰੀ।
ਹਾਂ, ਲਓ ਜੀ।
ਤੇ ਦੁੱਧ ਵੀ ਇਹਦਾ ਚੰਗਾ, ਫੈਟ ਫੂਡ ਵੀ ਇਹਦੀ ਚੰਗੀ ਆਉਂਦੀ ਹੈ।
ਹੂੰ, ਤੇ ਅੱਜ ਹੀ ਆਈ ਹੈ।
ਹੋ ਜਾ। ਇਹ ਵੀ ਅੱਜ ਹੀ ਆਈ ਹੈ,
ਲੜ ਲੂੜ ਕਾਫੀ ਢਿੱਲਾਪਣ ਤਾਂ ਕਾਫੀ ਆ। ਹਵਾਨਾ ਜਿਹੜਾ ਦੋਸਤੋ ਖੋਲ ਲੂਗੀ, ਹਜੇ ਦਿਨ ਕਾਫੀ ਪਏ ਆ, ਘੱਟੋ ਘੱਟ ਹੋ ਸਕਦਾ ਵੀ ਹਫਤੇ ਤੋਂ ਹਫਤੇ ਤੋਂ ਬਾਹਰ ਹੀ ਚੱਲੂਗਾ ਕੰਮ ਹਜੇ, ਠੀਕ ਹੈ।
ਦਸ ਦਿਨ ਕੱਢਦੀ ਬਹੁਤ ਵਧੀਆ। ਬਾਕੀ ਵੈੜ ਦੁੱਧ ਵੀਹ ਕਿਲੋ ਮਾਮੂਲੀ ਜੋ ਬਾਹਰ ਜਿੰਨਾ ਮਰਜ਼ੀ ਚਵਾ ਦੇ।
ਠੀਕ ਹੈ ਜੀ। ਬਾਕੀ ਕੱਦ ਵਜਨ ਵਾਲੀ ਹੈ ਪੂਰੀ, ਠੀਕ ਹੈ ਜੀ। ਤੇ ਵੇਟ ਵੂਟ ਕਾਫੀ ਜ਼ਿਆਦਾ ਤੇ ਪੂਰੀ ਗੁੰਦਵੇਂ ਸਰੀਰ ਦੀ ਜਿਹੜੀ ਦੋਸਤੋ ਇਹ ਵੈੜ ਆ, ਠੀਕ ਆ। ਮੂੰਹੋਂ ਛੇ ਦੰਦ ਦਾ, ਦੂਜਾ ਸੂਆ ਸੂਣਾ ਇਹਨੇ। ਆਹ ਦੇਖੋ ਜੀ, ਠੀਕ ਹੈ। ਬਾਕੀ ਤਿੱਪਣ ਤੁੱਪਣ ਨਿਤਿਨ ਬਾਈ ਕਿਵੇਂ ਵਧੀਆ ਰਹਿ ਗਈ?
ਸੰਧੂ ਸਾਹਿਬ ਆਪਣੀ ਗਰੰਟੀ ਹੋਊਗੀ।
ਠੀਕ ਆ ਜੀ।
ਹਾਂਜੀ।
ਭਾਰ ਪਿੱਛੇ ਤਿੱਪਣ ਸਾਰਾ ਕੁਝ ਜੀ।
ਮੈਂ ਕਹਿੰਦਾ ਸਾਰੀ ਆਪਣੀ ਜੋ ਜਿਹੜਾ ਵੀ ਲਾਮਾ ਹੋਊ ਡੰਗਰ ਦਾ, ਠੀਕ ਹੈ ਜੀ, ਅਗਲਾ ਪਹਿਲੀ ਗੱਲ ਤੇ ਤਸੱਲੀ ਕਰੇ ਦੋਵੇਂ ਟਾਈਮ ਦੀ ਆ ਕੇ।
ਹਾਂਜੀ। ਹੂੰ,
ਜੇ ਗੱਭਣ ਆ ਤੇ ਥਣਾ ਹੀ ਚੈੱਕ ਪਾਸ ਕਰੇ, ਤੇ ਜੇ ਸੂਈ ਆ ਤੇ ਆਪਦਾ ਚੁਆਈ ਕਰ ਲੈ ਦੋਵੇਂ ਟਾਈਮ। ਠੀਕ ਹੈ ਕਿ ਨਹੀਂ?
ਬਿਲਕੁਲ ਜੀ, ਇਸ ਤੋਂ ਉੱਤੇ ਤਾਂ ਕੁਝ ਨਹੀਂ ਹੈਗਾ ਗਾ।
ਹਾਂਜੀ, ਇਸ ਤੋਂ ਅੱਗੇ ਕੁਛ ਨਹੀਂ ਹੈ। ਜਿੱਦਾਂ ਅਗਲੇ ਤਸੱਲੀ ਆ ਵੀ ਆਨਲਾਈਨ ਆ ਵੀ ਇੱਥੇ ਆ ਗਏ ਆ, ਉਹ ਸਭ ਤੋਂ ਵਧੀਆ ਜੀ।
ਠੀਕ ਆ।
ਹਾਂਜੀ।
सो सभी किसान भाइयों के ਜਿਹੜੀ दोस्तों रिक्वेस्ट है, ठीक है जी, सेकंड ब्यांत ब्याने वाली ये दोस्तों गाय है। और समय की बात करें दोस्तों तो सात से आठ दिन और दस दिन का समय भी दोस्तों लेके जा सकती है, ठीक है। नितिन भाई के पास हर तरह की ਜਿਹੜੀ दोस्तों वैरायटी है वो अवेलेबल होती है एवरी टाइम। ਤੇ ਨਿਤਿਨ ਭਾਈ, ਇਹਦਾ ਕਿੰਨਾ ਕੁ ਮੁੱਲ ਵੀਰੇ ਰਹੂਗਾ?
ਸੰਧੂ ਸਾਹਿਬ ਜਿਹਦੇ ਅੱਜ ਕੋਈ ਲੈ ਕੇ ਜਾਂਦਾ ਸੱਠ ਹਜ਼ਾਰ ਰੁਪਏ ਦੇ ਵਿੱਚੋਂ ਮਾਨਦਾਨ ਕਰ ਦਾਂਗੇ ਇਹਦਾ।
ਹਾਂਜੀ, ਸੱਠ ਦੇ ਵਿੱਚੋਂ।
ਹਾਂਜੀ।
ਹੂੰ
ਬਾਕੀ ਬੰਦੀ ਬਹੁਤ ਜ਼ਿਆਦੀ ਹੈ ਵੈੜ, ਇਹਨੇ ਸੁੱਗੇ ਵੀ ਇਹਨੇ ਵੀ ਇੱਕ ਰੁਪਈਏ ਦੀ ਫਿੱਕੀ ਨਹੀਂ ਬਣਾ, ਨਾ ਇਹਨੇ ਗਰਮੀ ਬਣਾਉਣੀ, ਤੇ ਚਾਰੂ ਤੁਹਾਡੇ ਸਾਹਮਣੇ।
ਹਾਂ ਹੂੰ ਬਿਲਕੁਲ। ਬਾਕੀ ਚਾਰੂ ਜਿਹੜਾ ਦੋਸਤੋ ਪਸ਼ੂ ਆ, ਚਾਰ ਪਾ ਦਿਓ, ਚਾਹੇ ਉਹਨੂੰ ਸਾਈਲੇਜ ਪਾ ਦਿਓ, ਚਾਹੇ ਪੱਠਾ ਤੂੜੀ ਜਿੱਦਾਂ ਮਰਜ਼ੀ ਪਾ ਦਿਓ, ਪੱਠੇ ਚਾਰੂ ਆ ਕਾਫੀ ਜ਼ਿਆਦੀ, ਠੀਕ ਹੈ ਜੀ। ਕੋਈ ਦਿੱਕਤ ਨਹੀਂ ਆਊਗੀ, ਜਿਹੜੇ ਮਰਜ਼ੀ ਆਪਾਂ ਸਟੇਟ ਦੇ ਵਿੱਚ, ਜਿਹੜੇ ਮਰਜ਼ੀ ਆਪਾਂ ਕੋਨੇ ਦੇ ਵਿੱਚ ਇਹੋ ਜਿਹਾ ਪਸ਼ੂ ਲੈ ਜਾਈਏ। ਇਸ ਤੋਂ ਬਾਈ ਬਾਅਦ ਨਿਤਿਨ ਇੱਕ ਆਹ ਤੋਹਫਾ ਚੀਜ਼ ਆ, ਆਹ ਜਿਹੜੀ।
ਹਾਂਜੀ। ਇਹ ਸੰਧੂ ਸਾਹਿਬ ਪੂਰੀ ਮੈਂ ਕਹਿੰਦਾ ਵੀ ਇਹਦੇ ਹਿਸਾਬ ਨਾਲ ਕੋਈ ਸ਼ਬਦ ਹੀ ਹੈ ਨਹੀਂ ਬੈਠਦਾ।
ਜਰਸੀ ਆ ਤੇ ਦੋਸਤੋ ਜਰਸੀ ਆ ਤੇ ਮਹੀਨੇ ਪੁੱਛਾਂਗੇ, ਬਿਲਕੁਲ ਥੋੜੇ ਜਿਹੇ ਮਹੀਨਿਆਂ ਦੀ ਜਰਸੀ ਆ।
ਜਰਸੀ ਆ। ਹਾਂਜੀ।
ਇੱਥੋਂ ਕਦਾ ਮੈਨੂੰ ਲੱਗਦਾ ਵੀ ਕਈਆਂ ਦਾ ਮੁੱਢ ਸਟਾਰਟ ਹੁੰਦਾ, ਪਰ ਆਹ ਜਰਸੀ ਵੱਛੀ ਦੀ ਗੱਲ ਕਰੀਏ ਤੇ ਸੂਣ ਵਾਲੀ ਆ।
ਇਹ ਸੰਧੂ ਸਾਹਿਬ ਇਹ ਵੀ ਗੱਲ ਹੈ, ਜੇ ਕਿਸੇ ਨੇ ਬਰੀਡ ਦੇ ਕੰਮ ਕਰਨਾ ਹੋਵੇ ਤੇ ਤੋਹਫਾ ਹੈ ਵੀ ਅਠਾਰਾਂ ਮਹੀਨੇ ਉਮਰ ਆ, ਮੂੰਹੋਂ ਖੀਰੀ ਆ, ਖੀਰੀ।
ਹਾਂ ਹੂੰ ਹੂੰ ਮੂੰਹ ਖੀਰੀ, ਵਾਹ ਜੀ ਵਾਹ।
ਹਾਂਜੀ।
ਮੂੰਹੋਂ ਦੰਦੋਂ ਦਿਖਾ ਦਿੰਦੇ ਆ ਦੋਸਤੋ, ਇੱਕ ਹੁੰਦਾ ਵੀ ਕੱਲੀ ਕਹਿਣ ਵਾਲੀ ਗੱਲ ਵੀ ਖੀਰੀ ਵੱਛੀ ਆ, ਠੀਕ ਆ ਜੀ। ਪਹਿਲਾ ਸੂਆ ਸੂਣਾ ਤੇ ਖੀਰੀ ਵੱਛੀ ਆ, ਅਠਾਰਾਂ ਮੰਥ ਦੀ ਏਜ ਆ। ਆਹ ਦੰਦੋਂ ਚੈੱਕ ਕਰੋ ਜੀ, ਆਹ ਵੇਖੋ ਸਾਰੇ ਦੁੱਧ ਦੰਦ ਜੀ, ਠੀਕ ਆ ਜੀ।
ਹਾਂ,
ਦੰਦ ਅੱਠ ਦੇ ਅੱਠ ਕੰਪਲੀਟ ਆ, ਦੁੱਧ ਦੰਦ ਆ, ਅੱਠ ਪੂਰੇ ਆ ਦੁੱਧ ਦੰਦ ਦੋਸਤੋ, ਠੀਕ ਆ।
ਦੰਦ ਅੱਠ ਆ, ਅੱਠ ਪੂਰੇ ਆ।
ਕੋਈ ਦੰਦ ਹਜੇ ਭੰਨਿਆ ਨਹੀਂਗਾ ਤੇ ਖੀਰੀ ਵੱਛੀ ਆ, ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ, ਤੋਹਫਾ ਚੀਜ਼ ਆ, ਠੀਕ ਆ ਜੀ। ਆ ਲਿਆਓ ਜੀ,
ਇਹ ਵੀ ਸੰਧੂ ਸਾਹਿਬ ਹੁਣੇ ਤੁਹਾਡੇ ਅੱਗੇ ਅੱਗੇ ਆਈ ਹੈ ਜੀ, ਤੇ ਫਾਰਮ ਦੀ ਵੱਛੀ ਹੈ ਜੀ।
ਠੀਕ ਆ ਜੀ। ਬਾਈ ਨਿਤਿਨ ਕਹਿੰਦਾ ਵੀ ਜੇਕਰ ਕਿਸੇ ਨੇ ਦੋਸਤੋ ਬਰੀਡ ਤੇ ਵਰਕ ਕਰਨਾ ਤੇ ਤੁਸੀਂ ਸਟਾਰਟਿੰਗ ਤੋਂ ਲੈ ਕੇ ਜਾ ਸਕਦੇ ਹੋ। ਵੱਛੀ ਬਿਲਕੁਲ ਅਠਾਰਾਂ ਮੰਥ ਦੀ ਉਮਰ ਆ ਤੇ ਕਮਾਲਾਂ ਕਰੀ ਬੈਠੀ ਆ। ਹਵਾਨਾ ਬੇਸ਼ੱਕ ਤੁਸੀਂ ਆ ਵੇਖ ਸਕਦੇ ਹੋ ਵੀ ਦੁੱਧ ਵਾਲਾ ਹਵਾਨਾ ਹੈ। ਨਾਰਮਲੀ ਆਪਾਂ ਵੇਖਦੇ ਹਾਂ ਵੀ ਦੁੱਧ ਵਾਲਾ ਲੇਵਾ, ਠੀਕ ਆ ਜੀ। ਬਾਕੀ ਕੱਦ ਵੀ ਪੂਰਾ ਵਧੀਆ ਹੈਗਾ, ਮੀਡੀਅਮ ਹਾਈਟ ਦੇ ਵਿੱਚ ਤੁਸੀਂ ਇਸ ਨੂੰ ਕਾਊਂਟ ਕਰ ਸਕਦੇ ਹੋ ਤੇ ਪੰਜਾਬ ਦੀ ਜਰਸੀ ਬਿਲਕੁਲ ਬਿਲਕੁਲ ਸਮਾਲ ਸਾਈਜ਼ ਜਿਹੜਾ ਦੋਸਤੋ ਕੰਨ ਆ, ਛੋਟਾ ਜਿਹਾ ਫੇਸ ਕੁਆਲਿਟੀ ਆ, ਆਰਡਰ ਕੁਆਲਿਟੀ ਕਾਫੀ ਖੂਬਸੂਰਤ ਤੇ ਥਣ ਤਕਰੀਬਨ ਮੁੱਠੀ ਵਾਲਾ ਜੀ।
ਇਹ ਪੰਜਾਬ ਦੀ, ਹਿਮਾਚਲ ਦੀ ਨਹੀਂ ਗੀ,
ਸੰਧੂ ਸਾਹਿਬ ਰਿਕਾਰਡ ਵਾਲੀ ਵੱਛੀ ਹੈ ਜੀ।
ਹੂੰ
ਜੇ ਕਿਸੇ ਸੱਜਣ ਮਿੱਤਰ ਨੇ ਬਰੀਡ ਦੇ ਕੰਮ ਕਰਨਾ ਹੋਵੇ ਤੇ ਵੈੜ ਲੈ ਕੇ ਜਾ ਸਕਦਾ।
ਹੂੰ ਲਓ ਵੀ ਜਿਹੜੇ ਵੀਰ ਅੱਗੇ ਫਾਊਂਡ ਕਰਦੇ ਪਏ ਦੋਸਤੋ, ਲੱਭ ਰਹੇ ਨੇ ਵੱਛੀ ਤੇ ਬਰੀਡ ਤੇ ਕੰਮ ਕਰਨਾ ਚਾਹੁੰਦੇ ਕਿ ਚੰਗਾ ਸੀਮਨ ਯੂਜ਼ ਕਰਕੇ ਤੁਸੀਂ ਹੋਰ ਵੀ ਵਾਧਾ ਕਰ ਸਕਦੇ ਹੋ ਜਰਸੀ ਦੇ ਵਿੱਚ।
ਸੰਧੂ ਸਾਹਿਬ ਇਹ ਆਪ ਹੀ ਚੰਗੇ ਸੀਮਨ ਦੀ ਆ।
ਹਾਂ ਬਿਲਕੁਲ ਜੀ, ਆਹ ਕਰੋ
ਇਹ ਮਦਰ ਇਹਦੀ ਸਟਿੰਗਰ, ਡੈਨਮਾਰਕ ਦਾ ਸਟਿੰਗਰ ਆ, ਸਟਿੰਗਰ ਬੁੱਲ ਦੀ ਚਾਲੀ ਇੱਕ ਪੰਤਾਲੀ ਦੀ।
ਡੈਨਮਾਰਕ ਸਟਿੰਗਰ, ਸਟਿੰਗਰ ਬੁੱਲ ਦੀ ਆਪ ਹੈ ਇਹ, ਇਹ ਆਪ ਹੈ ਕਿ ਸੀਮਨ ਅੱਗੇ ਇਹਦੀ ਮਦਰ ਜਿਹੜੀ?
ਨਹੀਂ, ਇਹਦੀ ਮਦਰ ਸੀਗੀ, ਇਹਦੀ ਮਦਰ ਸਟਿੰਗਰ ਚਾਲੀ ਇੱਕ ਪੰਤਾਲੀ ਦੀ ਹੈ ਜੀ, ਤੇ ਆਪ ਹੈਗੀ ਚਾਲੀ ਇੱਕ ਸੰਤਾਲੀ ਦੀ, ਡੈਨਮਾਰਕ ਦੇ ਹੈਲਕੈਟ ਦੀ
ਹਾਂ ਅੱਛਾ ਜੀ,
ਡੈਨਮਾਰਕ ਦੀ ਆ।
ਹੈ।
ਹੈਲਕੈਟ ਦੀ ਆ, ਹੈਲਕੈਟ ਦੀ ਆਪ ਆ।
ਹਾਂਜੀ, ਹੈਲਕੈਟ ਦੀ ਇਹ ਆਪ ਆ, ਸਟਿੰਗਰ ਦੀ ਇਹਦੀ ਮਦਰ ਆ।
ਹਾਂ ਹਾਂ
ਮਦਰ ਦਾ ਰਿਕਾਰਡ ਉਹਨਾਂ ਦੇ ਕੋਲ ਮੌਜੂਦਾ ਇਸ ਟਾਈਮ ਬੱਤੀ ਕਿਲੋ ਚੱਲਣ ਦੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਹੋ ਗਿਆ ਪੂਰਾ ਰਿਕਾਰਡ। ਅੱਗੇ ਕਿਸ ਸੀਮਨ ਤੋਂ ਗੱਭਣ ਕੁਛ ਵੀ ਵੇਰਵਾ ਹੈਗਾ ਸੀ ਕਿ ਨਹੀਂ?
ਅੱਗੇ ਦੱਸਿਆ ਸੀਗਾ ਉਹਨਾਂ ਡੈਨਮਾਰਕ ਦਾ ਇੰਪੋਰਟਡ ਸੀਮਨ ਆ, ਪੰਜ ਸੌ ਬਾਹਠ ਹੈ ਕੋਈ।
ਹੂੰ ਪੰਜ ਸੌ ਬਾਹਠ। ਮਤਲਬ ਕਿ ਯਾਰ ਹਜੇ ਤੱਕ ਜੇ ਵਰਕ ਅਗਲੇ ਨੇ ਕੀਤਾ ਸੋਹਣਾ, ਮਦਰ ਵੀ ਚੰਗੀ ਸੀ, ਆਪ ਵੀ ਚੰਗੇ ਸੀਮਨ
ਹਾਂਜੀ ਹਾਂਜੀ,
ਹਾਂ, ਬਹੁਤ ਚੰਗੀ ਆ।
ਦੀ ਆ, ਤੇ ਗਾਂ ਆਪ ਵੀ ਇਹਨੂੰ ਟੀਕਾ ਚੰਗੇ ਦਾ ਰਖਾਇਆ ਹੋਊਗਾ।
ਚੰਗੇ ਦਾ ਰਖਾਇਆ।
ਡੈਨਮਾਰਕ ਤੇ ਕਿਹੜਾ ਦੋਸਤੋ ਚੰਗੇ ਬਿਲਕੁਲ
ਸੰਧੂ ਸਾਹਿਬ ਜਰਸੀ ਵੈੜ ਥੱਲੇ ਬੱਤੀ ਕਿਲੋ ਤੇਤੀ ਕਿਲੋ ਦੁੱਧ ਚੋਣਾ ਕਦੇ ਐਵੇਂ ਥੋੜੀ ਆਪਾਂ ਕਹਿ ਦਿੰਦੇ ਆ ਜੀ।
ਇਸ ਦੀ ਮਦਰ ਦੇ ਥੱਲਿਓ।
ਮਦਰ ਥੱਲੇ ਮੌਜੂਦਾ ਇਸ ਟਾਈਮ ਤਿਆਰ ਹੈ ਥੱਲੇ ਬੱਤੀ ਤੇਤੀ ਕਿਲੋ ਦੁੱਧ।
ਹੂੰ ਠੀਕ ਹੈ ਜੀ। ਮਦਰ ਦਾ ਰਿਕਾਰਡ ਕਾਫੀ ਚੰਗਾ ਖਾਸਾ ਸੀ ਦੋਸਤੋ। ਬਾਕੀ ਵੱਛੀ ਬਿਲਕੁਲ ਅੱਗੇ ਵੀ ਕੋਈ ਚੰਗਾ ਕਾਰਨਾਮਾ ਕਰੂਗੀ, ਕਿਉਂਕਿ ਲੜ ਲੋ ਢਿੱਲਾਂ ਥੋੜਾ ਨਿਤਨ ਵਿਖਾ ਦਈਏ ਮਾੜਾ ਜਿਹਾ।
ਲਓ ਜੀ,
ਬਾਕੀ ਠੰਡੀ ਧੀਰੀ ਆ ਪੂਰੀ, ਆ ਵੇਖੋ ਜੀ, ਸੀਲ ਸਾਊ ਆ ਪੂਰੀ, ਆ ਕਰੋ ਚੈੱਕ।
ਚੰਗੇ ਰਿਕਾਰਡ ਵਾਲੀ ਵੱਛੀ ਹੈ ਸੰਧੂ ਸਾਹਿਬ, ਅਜੇ ਇਸ ਹਿਸਾਬ ਨਾਲ ਹਫਤਾ ਇਹਦਾ ਵਿਆਹ ਪੂਰਾ।
ਹਾਂ ਬਈ, ਨਹੀਂ ਤਾਂ ਪਸ਼ੂ ਬੜੇ ਬੜੇ ਆਉਂਦੇ ਆ, ਪਰ ਕਈ ਵਾਰ ਵਿਰਲਾ ਵਾਂਝਾ ਪਸ਼ੂ ਕਈ ਵਾਰ ਦਾ ਰੀਅਲ ਕੇਸ ਹੁੰਦਾ ਵੀ ਜਦੋਂ ਐਵੇਂ ਦਾ ਪਸ਼ੂ ਆ ਜਾਂਦਾ ਸਾਹਮਣੇ, ਹਨਾ।
ਹਾਂਜੀ, ਨਗੀਨਾ ਲੱਭਦਾ ਕੋਈ ਇੱਕ ਇੱਕ ਹੀ ਹੈ ਜੀ ਇੱਕ।
ਨਹੀਂ ਤੇ ਜਰਸੀਆਂ ਚਲੋ ਦੋਂਦੀਆਂ ਚੌਕੀਆਂ ਨਾਰਮਲੀ ਆਉਂਦੇ ਆ ਪਸ਼ੂ।
ਹਾਂਜੀ,
ਬਾਕੀ ਸੂਣ ਦੀ ਬਿਲਕੁਲ ਤਿਆਰੀ ਦੇ ਉੱਤੇ ਆ, ਅਜੇ ਖੀਰੀ ਆ ਤੇ ਖੀਰੀ ਨੇ ਸੂ ਪੈਣਾ ਇਹਨੇ।
ਖੀਰੀ ਨੇ ਸੂ ਪੈਣਾ ਜੀ।
ਤੇ ਕੀ ਮੁੱਲ, ਕੀ ਡਿਮਾਂਡ ਕੀ ਹੋਊਗੀ ਇਹਦੀ?
ਇਹਦਾ ਸੰਧੂ ਸਾਹਿਬ ਜਿਹੜਾ ਲੈ ਦੇ ਕਰਾਂਗੇ ਸੱਤਰ ਹਜ਼ਾਰ ਰੁਪਏ ਕਰਾਂਗੇ।
ਫਿਰ ਕੋਈ ਜ਼ਿਆਦਾ ਆਪਾਂ ਤਾਰੀਫ ਕਰਤੀ ਉਹ ਇਹ ਤੇ ਨਹੀਂ ਗੱਲ ਵੀ ਐਂ ਹੋ ਗਿਆ ਕੰਮ।
ਮੈਂ ਕਹਿੰਦਾ ਸੰਧੂ ਸਾਹਿਬ ਜਿਹਦਾ ਮਦਰ ਰਿਕਾਰਡ ਵੀ ਤੁਹਾਨੂੰ ਹਿਸਾਬ ਨਾਲ ਦੇਤਾ, ਇਹ ਆਪ ਵੀ ਤੁਹਾਨੂੰ ਦੱਸਤੀ ਹੈ, ਤੇ ਅੱਗੇ ਸੀਮਨ ਦਾ ਵੀ ਇਹਦਾ ਚੰਗਾ ਭਰਿਆ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਤੇ ਗਾਂਹ ਬੰਦੇ ਦੀ ਆਪਣੀ ਕਿਸਮਤ ਹੈ ਜੀ।
ਬਿਲਕੁਲ। ਸੱਤਰ ਹਜ਼ਾਰ ਦੇ ਵਿੱਚ ਜਿਹੜਾ ਦੋਸਤੋ ਮੁੱਢ ਵੱਜ ਜੂਗਾ ਬਿਲਕੁਲ। ਅੱਗੇ ਚੰਗੇ ਸੀਮਨ ਦੀ ਅੱਗੇ ਜਿਹੜੀ ਵੱਛੀ ਆ ਜੇ ਚਾਹੇ ਵੱਛਾ, ਉਹ ਤਾਂ ਕੁਦਰਤ ਦੇ ਹੱਥ ਵੱਸ ਆ, ਪਰ ਚੰਗਾ ਬਰੀਡ ਜਿਹੜੀ ਦੋਸਤੋ ਚੁਆਇਸ ਤੁਹਾਡੀ ਆ।
ਇਹ ਹਿਮਾਚਲ ਦੀ ਜਰਸੀ ਨਹੀਂ, ਪੰਜਾਬ ਦੀ ਜਰਸੀ ਸੰਧੂ ਸਾਹਿਬ।
ਲਓ ਜੀ, ਠੀਕ ਹੈ ਜੀ, ਇਹ ਹੋ ਗਿਆ। ਨਿਤਿਨ, ਅੱਗੇ ਅਗਲੀ ਅਗਲੀ ਇਸ ਵੈੜ ਦੀ ਕਰੋ ਡਿਟੇਲਸ। ਹਾਂਜੀ, ਅੱਛਾ, ਕੀ ਇਹਦੀ ਡਿਟੇਲ ਆ
ਇਹ ਸਾਹੀਵਾਲ ਹੈ ਜੀ। ਡਿਟੇਲ ਸੰਧੂ ਸਾਹਿਬ ਨੂੰ ਸੂਈ ਨੂੰ ਚੌਥਾ ਦਿਨ ਅਜੇ, ਮੇਲ ਕਾਫਿਆ ਵੱਛਾ ਮਗਰੇ ਤੇ।
ਅੱਜ? ਹੂੰ
ਹਾਂਜੀ, ਤੇ ਕੋਈ ਦੁੱਧ ਹੀ ਗਿਣ ਲਓ, ਚੌਥੇ ਦਿਨ ਦੀ ਸੂਈ ਆ, ਦੁੱਧ ਕਿੰਨਾ ਚਾਰ ਦਿਨ ਦੀ ਸੂਈ।
ਚਾਰ ਦਿਨ ਚਾਰ ਦਿਨ ਹੋ ਗਏ ਸੂਈ ਨੂੰ।
ਬੱਚਾ ਤੁਹਾਨੂੰ ਵਿਖਾ ਦਿੰਦੇ ਦੋਵੇਂ, ਇੱਕ ਉਹ ਕਾਲੀ ਗਾਂ ਦੀ, ਇਹ ਥੱਲੇ ਮੇਲ ਆ ਜੀ।
ਮੇਲ ਮੇਲ ਇਹਦੇ ਥੱਲੇ ਅੱਜ ਕਿੰਨਾ ਕੁ ਦੁੱਧ ਚੌਥੇ
ਇਹਦੇ ਥੱਲੇ ਇਸ ਟਾਈਮ ਹੋਊਗਾ ਕੋਈ ਗਿਆਰਾਂ ਤੋਂ ਬਾਰਾਂ ਲੀਟਰ ਦੇ ਵਿੱਚ ਵਿੱਚ।
ਸੂਆ ਪਹਿਲਾਂ ਦੂਜੇ ਸੀ ਪਹਿਲਣ ਹੈ, ਮੂੰਹੋਂ ਚੌਕੀ ਚਾਰ ਦੰਦ ਦਾ ਪਹਿਲਾ ਸੂਆ, ਫਸਟ ਟਾਈਮਰ ਆ ਦੋਸਤੋ।
ਸੂਆ ਸੂਆ ਪਹਿਲਾਂ ਨੇ, ਪਹਿਲਾਂ ਨੇ ਚਾਰ ਦੰਦ ਆ।
ਫਸਟ ਲੈਕਟੇਸ਼ਨ ਦੇ ਵਿੱਚ ਜਿਹੜੀ ਇਹ ਸੂਈ ਤੁਹਾਨੂੰ ਅਗਲੀ ਆਪਾਂ ਲਾਸਟ ਐਂਡ ਫਾਈਨਲ ਆ, ਠੀਕ ਹੈ ਜੀ, ਫੋਰਥ ਫਿਫਥ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਮੂੰਹੋਂ ਚਾਰ ਦੰਦ ਦਾ ਇੱਕ ਹੁੰਦਾ ਵੀ ਕੱਲੀ ਕਹਿਣ ਵਾਲੀ ਗੱਲ ਵੀ ਆਹ ਕਰੋ ਚੈੱਕ, ਠੀਕ ਹੈ ਜੀ, ਮੂੰਹੋਂ ਚਾਰ ਦੰਦ ਦਾ।
ਆ ਲਓ
ਬਾਕੀ ਸਾਈਡਾਂ ਵਾਲੇ ਜਿਹੜੇ ਦੋਸਤੋ ਦੋ ਦੋ ਦੰਦ ਬਿਲਕੁਲ ਜਿਹੜੇ ਦੁੱਧ ਦੰਦ ਨੇ, ਵਿਚਲੇ ਦੰਦ ਬਿਲਕੁਲ ਜਿਹੜੇ ਬਰਾਬਰ ਕਰ ਗਈ ਆ ਚੌਕ ਦੇ।
ਇਹ ਸੰਧੂ ਸਾਹਿਬ ਅੱਧੀ ਕੁ ਚੋਈ ਆਈ ਜੀ।
ਠੀਕ ਹੈ ਜੀ।
ਹਾਂਜੀ
ਚਵਾਈ ਅੱਧੀ ਹੋਈ ਹੈ ਜੀ?
ਹਾਂਜੀ, ਹੋਈ ਆ ਜੀ ਅੱਧੀ ਚੋਈ ਆਈ ਹੈ ਜੀ ਅੱਧੀ।
ਅੱਛਾ ਜੀ, ਠੀਕ ਹੈ, ਠੀਕ ਆ। ਨਿਤਿਨ ਬਾਈ, ਕੀ ਮੁੱਲ ਇਹਦਾ, ਕੀ ਰੇਟ, ਕੀ ਭਾਅ ਪੜਤਾ ਇਹਦਾ?
ਸੰਧੂ ਸਾਹਿਬ ਪੰਤਾਲੀ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ।
ਪੰਤਾਲੀ ਦੀ।
ਹਾਂਜੀ,
ਤੇ ਦੁੱਧ ਵੀਰੇ ਕਿੰਨਾ ਹਾਜ਼ਰ ਸੀ ਇਹਦੇ ਕੋਲ?
ਦੁੱਧ ਇਸ ਟਾਈਮ ਇਸ ਲਈ ਗਿਆਰਾਂ ਬਾਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਵੈਟ ਦੁੱਧ ਆਊਗੀ। ਠੰਡੀ ਸੀ ਲਿਆ, ਅਜੇ ਚੋਈ ਆਈ ਹੈ।
ਹੂੰ ਲਓ ਜੀ, ਠੀਕ ਆ ਜੀ।
ਹਾਂਜੀ,
ਤੇ ਬਾਕੀ ਦੁੱਧ ਵੀ ਦੋਸਤੋ ਚੰਗਾ ਹੈ। ਤੇ ਬੱਚਾ ਥੱਲੇ ਮੇਲ ਸੀ ਨਾ, ਦਿਖਾ ਦਾਂਗੇ ਬੱਚਾ।
ਮੇਲੇ ਦਾ। ਹਾਂਜੀ, ਦੋਵੇਂ ਦੋ ਬੱਚੇ ਰਹਿ ਗਏ, ਦੋਵੇਂ ਤੁਹਾਨੂੰ ਦਿਖਾ ਦਿੰਦੇ ਆ ਜੀ।
ਠੀਕ ਆ। ਇਸ ਤੋਂ ਬਾਅਦ ਦੋ ਮੱਝਾਂ ਜਿਹੜੀਆਂ ਦੋਸਤੋ ਆ ਜਾਂਦੀਆਂ ਨੇ, ਇੱਕ ਬੂਰੀ ਮੱਝ ਤੇ ਇੱਕ ਬਲੈਕ ਬਿਲਕੁਲ ਝੋਟੀ ਮੱਝ ਹੋਵੇਗੀ, ਉਹ ਵੀ ਆਪਾਂ ਦਿਖਾ ਦਿੰਦੇ ਆ। ਇਹ ਬੂਰੀ ਦੀ ਡਿਟੇਲ ਕੀ ਹੈ ਨਿਤਿਨ ਵੀਰ?
ਸੰਧੂ ਸਾਹਿਬ ਇਹ ਸੂਈ ਨੂੰ ਅੱਜ ਪਰਸੋਂ ਰਾਤੀ ਸੂਈ ਹੈ ਵੀ।
ਪਰਸੋਂ ਰਾਤ ਦੀ ਸੂਈ ਆ।
ਹਾਂਜੀ, ਸੂਆ ਘਰ ਵਾਲੇ ਦੇ ਜਿੱਥੋਂ ਲਈ ਆ ਉਹਦੇ ਤੇ ਜਾਣਦੇ ਸੀ, ਬਾਕੀ ਆਪਦੀ ਸਮਝਣਾ ਜਿਹੜਾ ਕੋਈ ਮਰਜ਼ੀ ਵੀਰ ਵੇਖ ਲੇ, ਜਿੱਦਾਂ ਮਰਜ਼ੀ ਅਗਲੇ ਦੀ ਸਮਝ ਹੋਵੇ।
ਸੂਆ ਕਿੰਨਵਾਂ ਹੋਊਗਾ ਜੀ ਇਹ? ਹੂੰ ਚੌਥਾ ਮੰਨ ਲੈਣਾ ਭਾਵੇਂ ਤੀਜਾ ਮੰਨ ਲੈਣਾ।
ਆਪਾਂ ਸਾਨੂੰ ਤੀਜਾ ਕਹਿ ਕੇ ਦਿੱਤੀ ਉਹਨਾਂ ਨੇ।
ਠੀਕ ਹੈ ਜੀ। ਬਾਕੀ ਆਹ ਦੋਸਤੋ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ। ਥੱਲੇ ਬੱਚਾ ਕੀ ਆ ਗਿਆ? ਕੱਟੀ।
ਇਹਦੀ ਕੱਟੀ ਹੈ ਜੀ,
ਇਹ ਕੱਟੀ ਆ ਥੱਲੇ। ਕਿੰਨੇ ਦਿਨ ਦੱਸੇ ਸੂਈ ਨੂੰ?
ਇਹਨੂੰ ਸੂਈ ਨੂੰ ਤੀਜਾ ਦਿਨ ਅੱਜ।
ਤੀਜਾ ਦਿਨ ਹੋ ਗਿਆ ਸੂਈ ਨੂੰ। ਬੌਲਾ ਹੀ ਹੈ ਫਿਰ।
ਹਾਂਜੀ, ਇਹ ਥੱਲੇ ਨੌ ਤੋਂ ਦਸ ਲੀਟਰ ਬੋਲਾ।
ਕਿੰਨਾ ਕੁ ਵੀਰ ਨਿਤਿਨ? ਨੌ ਤੋਂ ਦਸ ਲੀਟਰ ਬੌਲਾ। ਤੇ ਪਿੱਠ ਪੁੱਠਾ ਤੁਸੀਂ ਦੋਸਤੋ ਵੇਖੋ, ਬੂਰੀ ਨੀਲੀ ਆ, ਠੀਕ ਹੈ ਜੀ, ਬੂਰੀ ਨੀਲੀ ਆ।
ਨੀਲੀ ਦੀ ਹੈ, ਬੁਰੀ ਜੀ ਵੀ।
ਮੱਥਾ ਬੱਲਾ, ਬੱਗੀ ਨਾਸ, ਇੱਕ ਪਾਸੇ ਮੁੱਛ ਵੇਖੋਗੇ ਬੱਗੀ, ਅੱਖਾਂ ਦੇ ਵਿੱਚ ਜਵਾਬ ਪੂਰਾ, ਨੀਲੀਆਂ ਅੱਖਾਂ ਨੇ, ਚਾਰੇ ਪੈਰ ਵਾਈਟ ਆ, ਧੁੰਨ ਧੁੰਨ ਦੇ ਨਿਸ਼ਾਨ ਪ੍ਰੋਪਰ, ਤੇ ਵੇਣ ਬੂਣ ਵੀ ਆਂਦੇ ਨਾ ਜਿਵੇਂ ਮੋਟੀ ਰੱਸੇ ਵਰਗੀ।
ਚਾਰੇ ਪੈਰ ਪੂੰਛ ਮੱਥਾ
ਤੇ ਨੌ ਕਿਲੋ ਅੱਜ ਤੀਜੇ ਦਿਨ ਦੇ ਵਿੱਚ ਬੌਲਾ ਹੈ। ਸਾਰ ਤੇ ਨਿਸ਼ਾਨ ਵੇਖ ਲਓ, ਸੂਹ ਤੇ ਨਿਸ਼ਾਨ ਵੇਖ ਲਓ।
ਦਸ ਕਿਲੋ ਵੀ ਬੋਲਾ ਉਹ, ਪਰ ਨੌ ਕਿਲੋ ਕਹਿ ਕੇ ਦਵਾਂਗੇ।
ਹਾਂ, ਲਓ ਜੀ, ਬਾਕੀ ਥੋੜ੍ਹਾ ਥੋੜ੍ਹਾ ਦੋਸਤੋ ਹਨੇਰਾ ਵੀ ਹੋ ਰਿਹਾ, ਇਸ ਕਰਕੇ ਥੋੜ੍ਹੀ ਜਿਹੀ ਆਪਾਂ ਜਲਦੀ ਨਾਲ ਚੀਜ਼ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ,
ਸੋ ਬਾਕੀ ਗੱਲਬਾਤ ਤੁਸੀਂ ਵੀਰ ਨਿਤਿਨ ਦੇ ਨਾਲ ਕਰ ਲਿਓ। ਤੇ ਬਿਲਕੁਲ ਪਤਲਾ ਜਿਹਾ ਪਿੰਡਾ ਤੇ ਬਰੀਡ ਦੇ ਵਿੱਚ ਵੀ ਪੂਰੀ ਆ ਦੋਸਤੋ, ਠੀਕ ਆ, ਨਸਲ ਵਸਲ ਵਾਲੀ ਆ।
ਲਾਮ ਸਾਰੇ ਟੋਟ ਆ ਜਾਣੀ, ਜੋ ਤੂੜੀ ਦੀ ਵੀ ਟੋਟ ਆ ਜਾਣੀ ਜੋ ਫੇਰ।
ਆਹ ਦੇਖੋ ਜੀ, ਇੱਥੇ ਨਹੀਂ ਤਾਂ ਟੰਗੀ ਖਿਲਾਰ ਲਓ, ਖਿਲਾਰ ਲਓ।
ਲੋਕਾਂ ਦੇ ਗੱਲ ਗਈ ਸੁਲਤਾਨਪੁਰ ਵਾਲੇ ਗਾਲੀ ਜਾਂਦੀ ਸਾਰੀ।
ਹੈ।
ਆ ਆਂਦੇ ਬੰਨ ਟੁੱਟ ਗਿਆ ਇੱਥੋਂ।
ਲਓ ਜੀ,
ਹਾਂ, ਨਾ ਬੰਨਿਆ ਸਾਰੇ ਨਵਾਨ ਹੋਣੀ, ਇੱਕਦਮ ਹੀ ਉਹਨੇ ਧੱਕ ਕੇ ਲੈ ਜਾਣਾ।
ਠੀਕ ਆ। ਨਿਤਿਨ ਬਾਈ, ਕੀ ਮੁੱਲ ਹੋਊਗਾ ਇਹਦਾ ਫਿਰ?
ਮੁੱਲ ਸੰਧੂ ਸਾਹਿਬ ਇਹ ਪਚਾਸੀ ਹਜ਼ਾਰ ਰੁਪਏ ਦੇ ਵਿੱਚੋਂ ਜੋ ਹੋਊਗਾ ਵਾਧਾ ਘਾਟਾ ਕਰ ਲਾਂਗੇ।
ਬੋਰੀ ਦਾ ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾ ਨਹੀਂ?
ਹਾਂਜੀ ਬਿਲਕੁਲ, ਨਹੀਂ ਜੋ ਛੋਟ ਛੱਪਾ ਵੀ ਹੋਊ, ਮਾਨਤਾਨ ਵੀ ਹੋਊਗਾ, ਸੱਜਣ ਮਿੱਤਰ ਲੈਣ ਵਾਲਾ ਹੋਵੇ ਸਹੀ।
ਠੀਕ ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ
ਸੋ ਦੋਸਤੋ, ਲੈਣ ਦੀ ਵੰਡ ਨਾਲ ਵੀਰਾਂ ਦਾ ਵੀ ਪਰਚੇਜ਼ ਕਰਨਾ, ਜਿਹੜੇ ਵੀਰ ਨੇ ਅੱਗੇ ਪਸ਼ੂ ਹਨਾ, ਖਰੀਦਦਾਰੀ ਦੀ ਵੰਡ ਨਾਲ ਕੋਈ ਵੀਰ ਆਊਗਾ ਤੇ ਮਾਨਤਾਨ ਜਿਹੜਾ ਖੁੱਲ੍ਹਾ ਹੋਊਗਾ, ਜੋ ਵੀ ਛੋਟ ਛਾਪਾ ਹੋਊਗਾ ਜ਼ਰੂਰ ਕੀਤਾ ਜਾਊਗਾ ਘਰ ਪਹੁੰਚਿਆਂ ਦਾ। ਠੀਕ ਆ ਜੀ।
ਸੰਧੂ ਸਾਹਿਬ ਦੁੱਧ ਦੱਸਦੇ ਤੇਰਾਂ ਤੇਰਾਂ ਚੌਦਾਂ ਕਿਲੋ ਦੁੱਧ ਦੱਸਦੇ ਵੀ ਚੋਨੇ ਅਸੀਂ ਘਰ ਚੋਂ ਲਈ ਆ, ਵਪਾਰੀ ਤੋਂ ਨਹੀਂ ਲਈ ਕਿਸੇ ਚੋਂ ਨਹੀਂ।
ਹੈਵੀ ਬਾਡੀ weight ਦੀ ਆ, ਭਾਰੀ ਆ ਪੂਰੀ। ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ,
ਬਾਕੀ ਚੋਣ ਇੱਕ ਨੰਬਰ ਆ, ਥਣ ਵੱਧ ਘੱਟ ਭੂਰ ਛੱਟੇ ਦੀ ਆਪਣੀ ਜ਼ਿੰਮੇਵਾਰੀ ਹੋਊ ਫੁੱਲ, ਅਗਲੇ ਦੇ ਘਰ ਤੱਕ ਦੀ ਹੋਊ।
ਹੂੰ ਲਓ ਜੀ। ਬਾਕੀ ਜਿਹੜੀ ਦੋਸਤੋ ਮੱਝ ਚੰਗੀ ਆ, ਬਾਕੀ ਚੁਆਇਸ ਤੁਹਾਡੀ ਆ। ਪਸ਼ੂ ਆਪਾਂ ਜਿੰਨੇ ਵੀ ਦਿਖਾ ਦਿੰਦੇ ਆ ਤੁਹਾਨੂੰ, ਕਿਉਂਕਿ ਹਰ ਇੱਕ ਪਸ਼ੂ ਹੋ ਸਕਦਾ ਵੀ ਕਿਸੇ ਵੀਰ ਨੂੰ ਕਿਸੇ ਤਰ੍ਹਾਂ ਦਾ ਪਸ਼ੂ ਪਸੰਦ ਆ। ਤੇ ਬਿਲਕੁਲ ਨਿਸ਼ਾਨਾ ਦੇ ਵਿੱਚ ਵਜਨ ਵੱਟੇ ਵਾਲੀ ਆ।
ਹੈਗੀ ਵੀ ਪੂਰੀ ਵਜਨ ਵਾਲੀ ਆ। ਦੁੱਧ ਤੇਰਾਂ ਕਿਲੋ ਦੱਸਦੇ ਵੀ ਤੇਰਾਂ ਚੌਦਾਂ ਤੇਰਾਂ ਚੌਦਾਂ ਇੱਥੇ ਰਹਿੰਦੀ ਆ, ਵੀ ਨੌ ਦਸ ਲੀਟਰ ਇਸ ਟਾਈਮ ਬੋਲਾ ਤਿਆਰ ਹੈ, ਪਰਸੋਂ ਹੀ ਸੂਈ ਥੱਲੇ।
ਠੀਕ ਆ।
ਹਾਂਜੀ
ਲਓ ਵੀ ਇਹ ਵੀ ਹੋ ਗਈ ਆ। ਤੇ ਨਿਤਿਨ ਭਾਈ, ਇੱਕ ਆਹ ਆਪਣੇ ਕੋਲ ਹੋਰ ਨਗੀਨਾ ਖੜਾ ਇੱਕ,
ਇਹ ਸੰਧੂ ਸਾਹਿਬ ਆ ਨਗੀਨਾ ਹੀ
ਤੇ ਕੀ ਇਹਦਾ ਹਿਸਾਬ ਵੰਡ ਹੈ ਜੀ? ਮੱਝ ਸੂਈ ਸਵਾਈ ਹੈ ਵੀ?
ਸੂਈ ਹੈ ਜੀ ਇਹ ਵੀ।
ਠੀਕ ਆ। ਕੱਦ ਕੁੱਦ ਜਿਹੜਾ ਦੋਸਤੋ ਤੁਸੀਂ ਵੇਖੋਗੇ ਬੂਰੀ ਤੋਂ ਵੀ ਘੱਟੋ ਘੱਟ ਵੀ ਤਿੰਨ ਚਾਰ ਇੰਚ ਗਿੱਠ ਉੱਚੀ ਆ ਤੇ ਫੁੱਲ ਵੱਡੀ ਹਾਈਟ ਦੇ ਵਿੱਚ ਤੁਹਾਨੂੰ ਇੱਕ ਬਿਲਕੁਲ ਬਿਲਕੁਲ।
ਦੱਸ ਦਿਓ ਜੀ, ਪੰਜ ਫੁੱਟ ਗਿਆਰਾਂ ਇੰਚ ਕੱਦ ਜੇ ਮੇਰਾ।
ਤੇ ਨਿਤਿਨ ਬਾਈਆਂ ਦਾ ਵੀ ਮੇਰਾ ਕੱਦ ਵੀ ਪੂਰਾ ਛੇ ਨੂੰ ਟੱਚ ਕਰਦਾ। ਤੇ ਮੱਝ ਤੁਸੀਂ ਵੇਖੋ ਦੋਸਤੋ, ਪਿੱਠ ਪੁੱਠਾ, ਠੀਕ ਹੈ, ਤੇ ਥੱਬਿਆਂ ਦੇ ਥੱਬੇ ਆ ਕਰਮਾਂ ਵਾਲੀ, ਲੇਵੇ ਵਾਲੇ ਪਾਸਿਓਂ ਵੀ ਤੇ ਪਿੱਠ ਪੁੱਠੇ ਵਾਲੇ ਪਾਸਿਓਂ ਵੀ। ਤੇ ਬਾਕੀ ਨਿਤਿਨ ਨਾਲ ਦੀ ਨਾਲ ਥੋੜ੍ਹਾ ਜਿਹਾ ਨਾ ਖੋਲ ਕੇ ਦਿਖਾ ਦਈਏ ਜੀ। ਮਗਰ ਬੱਚਾ
ਸੰਧੂ ਸਾਹਿਬ ਇਹ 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 ਪਰਸੋਂ ਰਾਤੀ ਸੂਈ ਆ ਗਿਆਰਾਂ ਗਿਆਰਾਂ ਕੁ ਵਜੇ, ਇਹਦੇ ਇਹਦੇ ਪਿੱਛੇ ਕੱਟਾ ਏ।
ਪਰਸੋਂ ਰਾਤੀ ਸੂਈ ਆ, ਕੱਟੀ ਕੱਟਾ ਥੱਲੇ, ਕੱਟਾ ਮੇਲ ਕਾਫ ਆ ਤੇ ਪਰਸੋਂ ਸੂਈ ਆ।
ਹਾਂਜੀ ਪਰਸੋਂ ਰਾਤੀ ਸੂਈ ਗਿਆਰਾਂ ਕੁ ਵਜੇ।
ਤੇ ਬੌਲੇ ਦੇ ਵਿੱਚ ਚੰਗਾ ਕਾਰਨਾਮਾ ਕੀਤਾ ਜੀ,
ਬੋਲਾ ਬਹੁਤ ਚੰਗਾ ਕੱਢਣ ਦੀ, ਤੇਰਾਂ ਚੌਦਾਂ ਕਿਲੋ ਇਸ ਟਾਈਮ ਬੋਲਾ ਹੈਗਾ ਸਟਾਰਟਿੰਗ 'ਚ।
ਤੇਰਾਂ ਚੌਦਾਂ ਬੜਾ ਮਾਇਨੇ ਰੱਖਦਾ ਜੀ।
ਮਾਇਨੇ ਰੱਖਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਦੂ- ਦਿੱਤਾ ਹੋਇਆ ਦੂਜੇ ਨੇ।
ਠੀਕ ਹੈ ਜੀ, ਠੀਕ ਆ।
ਹਾਂਜੀ
ਦੂਜੇ ਨੇ ਸਤਾਰਾਂ ਅਠਾਰਾਂ ਲੀਟਰ ਪਾਇਆ ਦੁੱਧ ਆ।
ਸਤਾਰਾਂ ਅਠਾਰਾਂ ਕਿਲੋ ਦੁੱਧ ਪਾਇਆ ਏ ਇਸ ਟਾਈਮ ਤੇਰਾਂ ਚੌਦਾਂ ਕਿਲੋ ਨੈਟ ਜਿਹੜਾ ਤਿਆਰ ਆ, ਪਰ ਬਾਰਾਂ ਕਿਲੋ ਕਹਿ ਕੇ ਦਵਾਂਗੇ ਜਿਹਨੂੰ ਦਵਾਂਗੇ। ਬੋਲਾ ਏ, ਪਰਸੋਂ ਰਾਤ ਦੀ ਸੂਈ ਥੱਲੇ।
ਠੀਕ ਹੈ ਜੀ, ਠੀਕ ਆ। ਪਰਸੋਂ ਰਾਤ ਦੀ ਸੂਈ ਆ ਦੋਸਤੋ, ਥੋੜ੍ਹਾ ਜਿਹਾ ਬਾਹਰ ਕੱਢ ਕੇ ਦਿਖਾਉਣੇ ਆਪਾਂ ਤੁਹਾਨੂੰ ਤਸੱਲੀ ਨਾਲ। ਆਹ ਕਰੋ ਚੈੱਕ।
ਠੀਕ ਆ ਜੀ, ਵਜਨ ਵੱਟੇ ਵਾਲੀ ਆ, ਕੱਦ ਕਾਠ ਪੂਰਾ ਐਕਸਟਰਾ ਆਰਡੀਨਰੀ ਆ। ਸੋ ਆਹ ਕਰੋ ਚੈੱਕ,
ਠੀਕ ਠੀਕ ਆ।
ਲਿਓ ਜੀ। ਠੀਕ ਆ ਜੀ, ਬਾਕੀ ਹੁਣ ਘੱਟੋ ਘੱਟ ਵੀ ਬਾਰਾਂ ਕਿਲੋ ਬੋਲਾ ਦੋਸਤੋ ਤੀਜੇ ਦਿਨ ਦੇ ਵਿੱਚ। ਠੀਕ ਹੈ ਜੀ, ਤੇ ਹਾਈਟ ਕੱਦ ਮੈਂ ਪਹਿਲਾਂ ਜਿਹੜਾ ਮੈਂਸ਼ਨ ਕਰਤਾ ਦੋਸਤੋ, ਐਕਸਟਰਾ ਆਰਡੀਨਰੀ ਆ। ਹਾਈਟ ਵੀ ਕਾਫੀ ਵਧੀਆ, ਲੈਂਥ ਵੇਖੋਗੇ ਬੇਲ ਵੀ ਕਾਫੀ ਆ। ਠੀਕ ਹੈ ਜੀ, ਆਹ ਕਰੋ ਚੈੱਕ।
ਲਓ
ਤਾਂ ਦੂਜੇ ਸੂਬੇ ਦੂਜੇ ਸੂਬੇ ਹੁਣ ਤੀਜੇ ਸੂਬੇ ਸੂਈ ਨਾ, ਹੁਣ ਦੂਜੇ ਆ ਤੇ ਪਹਿਲੇ ਸੂ।
ਦੂਜੇ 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 ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਨਪਾ ਇਹਨਾਂ ਨੇ ਵਧੀਆ,
ਅੱਛਾ ਅੱਛਾ, ਲਓ ਵੀ ਬਾਕੀ ਸਟਰਕਚਰ ਜਿਹੜਾ ਹਵਾਨੇ ਦਾ ਜਿਹੜਾ ਦੋਸਤੋ ਦੱਸਣ ਡਿਆ ਵੀ ਤਕਰੀਬਨ ਹਾਂ
ਕੋਈ ਇਹ ਵੀ ਲੱਤ ਛਾੜ ਵਾਲੀ ਵੀ ਨਹੀਂ ਆ। ਲਓ ਜੀ
ਹਾਂ ਠੀਕ ਹੈ ਜੀ। ਫਿਲਹਾਲ ਜਿਹੜੀ ਦੋਸਤੋ ਸਟਾਰਟਿੰਗ ਜਿਹੜੇ ਪਸ਼ੂ ਦੀ ਚੰਗੀ ਆ, ਉਹਨੇ ਪੀਕ ਤੇ ਜਿਹੜਾ ਜਾ ਕੇ ਦੋਸਤੋ ਦੁੱਧ ਕਾਫੀ ਚੰਗਾ ਖਾਸਾ ਕਰ ਜਾਣਾ ਹੁੰਦਾ। ਹੁਣ ਬਿਲਕੁਲ ਸਟਾਰਟਿੰਗ ਜਿਹੜੀ ਬਾਰਾਂ ਤੇਰਾਂ ਤੋਂ ਬੌਲੇ ਜਿਹੜੀ ਦੋਸਤੋ ਸਟਾਰਟਿੰਗ ਆ। ਆਹ ਕਰੋ ਚੈੱਕ, ਆ ਤੋਰ ਤੇ ਪੂਰੀ ਹੋਰ ਲੰਮਾ ਇਧਰ ਨੂੰ ਲਿਓ ਜੀ। तो आज दोस्तों नितिन भाई के पास पांच गाय थी और दो भैंस आपको दिखा दिए, और सभी पशु सभी एनिमल दोस्तों ब्याए हुए हैं। बीच दो गाय थी जो ब्याने के बिल्कुल नज़दीक है। ਤੇ ਨਿਤਿਨ ਭਰਾ ਕਿੰਨਾ ਮੁੱਲ ਫਿਰ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਦੇ ਭਾਵੇਂ ਦਾ ਦੋ ਲੱਖ ਕਰ ਲਈਏ, ਡੇਢ ਲੱਖ ਦੀ ਡਿਮਾਂਡ ਆ।
ਅੱਛਾ ਜੀ, ਡੇਢ ਲੱਖ।
ਹਾਂਜੀ, ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਛੋਟ ਕਰ ਦਾਂਗੇ ਜਿੰਨੀ ਵੀ ਹੋਊਗੀ।
ਅੱਛਾ, ਇੱਕ ਲੱਖ ਚਾਲੀ ਚੋਂ।
ਹਾਂਜੀ, ਬਿਲਕੁਲ ਪਤਲੇ ਜੰਮਦੀ ਆ।
ਠੀਕ ਆ। ਬਾਕੀ ਦੋਸਤੋ ਥੋੜ੍ਹਾ ਜਿਹਾ ਹਨੇਰਾ ਹੋਣ ਕਰਕੇ ਜਾਂ ਥੋੜ੍ਹੀ ਜਿਹੀ ਹੈ ਨਾ ਨਾਈਟ ਹੋਣ ਕਰਕੇ ਥੋੜ੍ਹਾ ਜਿਹਾ ਪਸ਼ੂ ਦਾ ਤੁਹਾਨੂੰ ਘੱਟ ਜੱਜਮੈਂਟ ਹੋ ਸਕਦੀ ਹੈ ਵੀ ਵੀਡੀਓ ਦੇ ਵਿੱਚ, ਬਾਕੀ ਵਿਖਾਉਣ ਦੇ ਵਿੱਚ ਕੋਈ ਫਰਕ ਰਹਿ ਗਿਆ ਹੋਵੇ ਤੁਸੀਂ ਇੱਕ ਸ਼ਾਰਟ ਦੇ ਵਿੱਚ ਵੀਡੀਓ ਮੰਗਾ ਲਿਓ। ਡੇਢ ਲੱਖ ਡਿਮਾਂਡ ਹੈਗੀ ਹੈ ਤੇ ਇੱਕ ਲੱਖ ਚਾਲੀ ਹਜ਼ਾਰ ਦੇ ਲਏ ਆ।
ਹਾਂਜੀ,
ਠੀਕ ਆ ਜੀ, ਵੀ ਬਾਕੀ ਤਸੱਲੀ ਤੁਸੀਂ ਕਰਨੀ ਆ। ਬਾਰਾਂ ਲੀਟਰ ਤੇਰਾਂ ਹੁਣ ਬਿਲਕੁਲ ਜਿਹੜਾ ਬਿਲਕੁਲ ਮਿਹਨਤੀ ਵਾਲਾ ਕੰਡਿਆ ਕਰ ਲਿਓ, ਲੀਟਰ ਮਾਰ ਲਿਓ। ਠੀਕ ਆ ਜੀ, ਬਾਰਾਂ ਤੇਰਾਂ ਜਿਹੜਾ ਨੀਅਰ ਅਬਾਊਟ ਜਿਹੜਾ ਹੁਣ ਮਿਲਕਿੰਗ ਚੱਲ ਰਿਹਾ ਸਟਾਰਟਿੰਗ।
ਹਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਗਰੰਟੀ ਹੋਊਗੀ ਇਹਦੀ, ਜੇ ਕਿਸੇ ਨੇ ਖੜਨੀ ਹੋਵੇ ਤੇ।
ਠੀਕ ਹੈ ਜੀ।
ਕਿਉਂਕਿ ਇਸ ਟਾਈਮ ਜੇ ਤੇਰਾਂ ਚੌਦਾਂ ਕਿਲੋ ਥੱਲੇ ਤਿਆਰ ਆ, ਆਪਾਂ ਬਾਰਾਂ ਕਿਲੋ ਕਹਿ ਕੇ ਦੇ ਦਿੰਦੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਆ ਜਾਓ ਨਿਤਿਨ ਬਾਈ। ਅੱਜ ਨਿਤਿਨ ਵੀਰ ਦੇ ਕੋਲ ਜਿਹੜੇ ਦੋਸਤੋ ਪੰਜ ਗਾਵਾਂ ਤੁਹਾਨੂੰ ਦਿਖਾਤੀਆਂ ਨੇ ਤੇ ਦੋ ਮੱਝਾਂ ਸੀਗੀਆਂ, ਠੀਕ ਹੈ ਜੀ। ਪ੍ਰੋਪਰ ਇਨਫੋਰਮੇਸ਼ਨ ਆਪਾਂ ਕਵਰ ਕਰਤੀ ਹੈ ਫਿਲਹਾਲ। ਫਿਰ ਵੀ ਜੇਕਰ ਕਿਸੇ ਗੱਲੋਂ ਕੋਈ ਡਾਊਟ ਹੋਵੇ ਦੋਸਤੋ, ਤਾਂ ਤੁਸੀਂ ਕੋਈ ਸ਼ਾਰਟ ਵੀਡੀਓ ਜਿਹੜੀ ਆ ਮੰਗਾ ਸਕਦੇ ਹੋ, ਚਾਹੇ ਚਵਾਈ ਦੀ ਹੋਵੇ, ਟਾਈਮ ਟੂ ਟਾਈਮ ਚਵਾਈ ਕਰਨੀ ਆ ਉਹਦੀ ਦੋ ਟਾਈਮ ਦੀ ਤੁਸੀਂ ਚਵਾਈ ਜਿਹੜੀ ਵੀਡੀਓ ਦੇਖ ਸਕਦੇ ਹੋ ਦੂਰ ਦਰਾਡੇ ਬੈਠੇ।
ਹਾਂਜੀ,
ਤੇ ਨਿਤਿਨ ਬਾਈ, ਸੰਪਰਕ ਨੰਬਰ ਬੋਲ ਦਈਏ ਆਪਣੇ।
ਬਿਲਕੁਲ। ਸੰਪਰਕ ਨੰਬਰ ਸੰਧੂ ਸਾਹਿਬ ਆਪਣਾ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ, nine eight seven six eight eight double four six zero.
ਹਾਂਜੀ ਹਾਂਜੀ ਠੀਕ ਹੈ ਜੀ, ਹਾਂਜੀ ਠੀਕ ਹੈ ਜੀ।
ਹਾਂਜੀ।
ਸੋ ਇਹ ਦੋਸਤੋ ਸਨ ਮੇਰੇ ਨਾਲ ਵੀਰ ਨਿਤਿਨ। ਖਾਸ ਵਿਜ਼ਿਟ ਜਿਹੜੀ ਆ ਤੁਹਾਨੂੰ ਪੱਟੀ ਸ਼ਹਿਰ ਕਰਨੀ ਪਵੇਗੀ, ਠੀਕ ਹੈ। ਨੇੜੇ ਚੁਬਾਰਾ ਸਾਹਿਬ ਗੁਰਦੁਆਰਾ ਹੈਗਾ ਤੇ ਤਹਿਸੀਲ ਵੀ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।